ਲਓ ਜੀ, ਆ ਵੇਖੋ ਤਮਾਸ਼ੇ। ਮੱਝ ਕਾਹਦੀ ਕਾਬੂ ਕਰਦੇ, ਹਾਥੀ ਕਾਬੂ ਕਰਨਾ ਪੈਂਦਾ ਜੀ।
ਡਾਕਟਰ ਸਾਹਿਬ, ਮਾੜਾ ਜਿਹਾ ਨਾ ਵੇਖੀ ਵੀ ਇਹ ਕੀ ਹੁੰਦਾ ਸਿਸਟਮ, ਪਤਾ ਲੱਗੇ ਕੁਛ।
ਹੋਰ ਕੀ। ਬੰਨ ਬੰਨ ਉੱਤੇ ਬੰਨ। ਉਹ ਜੂੜ ਨਿਕਲ ਗਈ, ਜੂੜ ਨਿਕਲ, ਛੱਡ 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 ਦੇ।
ਜੂੜ ਛਾਰੂ, ਉਹ ਚੁੰਨੀ ਪਾ ਸਿੱਪੂ ਓਏ।
ਜੂੜ ਚੁੰਨੀ ਦਾ ਪਾ। ਉਹ ਜਾ ਪੜੀ, ਉਹ ਰੱਸੀ ਪਈ ਹੁੰਦਾ, ਜੂੜ ਪਾ।
ਕਾਤੀਆ ਬਣੇਗਾ।
ਉਹ ਉਹ ਚੁੰਨੀ ਪਾ, ਉਹ ਚੁੰਨੀ ਪਾ।
ਤੂੰ
ਨਾ ਨੇੜੇ ਨਾ।
ਤੂੰ ਹੱਸ ਨਾ।
ਆਏ ਕਿਰਤ ਉਧਰ ਵੀਰੇ ਵੱਲ ਹੀ ਨਹੀਂ ਆਂਦਾ ਜੀ।
ਤੂੰ ਦੱਸ ਜਾ ਕੇ।
ਤੂੰ ਆ ਜਾ ਨੇੜੇ।
ਇਹ ਮੱਝ ਨੂੰ ਟੀਕਾ ਲਾਣਾ ਤੇ ਵੇਖੋ ਤਮਾਸ਼ੇ। ਆ ਲੈ ਗਈ ਦੋ ਨੂੰ ਖਿੱਚ, ਉਹ ਕਿੱਲਾ ਵੀ ਗਿਆ।
ਕਿੱਲਾ ਟੁੱਟ ਗਿਆ।
ਸੀਪੂ, ਜਿਵੇਂ ਤੈਨੂੰ ਕਿਹਾ ਸੀ ਉਵੇਂ ਕਰਨਾ ਸੀ, ਰੱਸਾ ਉਵੇਂ ਪਾਣਾ ਸੀ, ਪਰ ਪਹਿਲੇ ਕਿੱਲੇ ਬਣਨਾ ਸੀ। ਛੱਡ ਛੱਡ, ਡਿੱਗੇਗਾ।
ਇੱਕ ਛੱਡ ਤਾਂ ਦੇ।
ਵਾਹ ਜੀ।
ਏ ਸੰਗਲ ਗਲ ਨਾਲ।
ਤੂੰ ਕਿੱਧਰ ਗਿਆ ਆਰਵ?
ਹੱਥ ਲਾਏ ਕੋਨੀ।
ਆਰਵ ਕਿੱਧਰ ਗਿਆ?
ਕਿਰਤ ਕਿੱਥੇ ਲਾ?
ਕਾਕੂ, ਇਹ ਪਾਓ ਗੱਲ, ਸੰਗਲ ਨੂੰ ਪਾਓ ਯਾਰ, ਇਹ ਰੱਸਾ ਛੱਡੋ।
ਪੀ ਉਹ ਵਾਕਿਆ ਸ਼ਿਪ ਤੈਨੂੰ।
ਸਿਪ ਜੀ, ਮੈਂ ਅੱਗੇ ਚੇਤਾ ਭੁੱਲ ਗਿਆ ਤੈਨੂੰ।
ਵਾਕਿਆ ਚਾਰ ਦਿਨਾਂ ਚ ਚੱਕ ਚੱਕ ਤੇ ਨਾ ਇਹਨੂੰ ਪਤਾ ਹੀ ਨਹੀਂ ਰਹਿ ਗਿਆ ਕੀ ਕਰਨਾ।
ਚੇਤਾ ਭੁੱਲ ਗਿਆ। ਹਾਂ, ਹੁਣ ਬੁੱਥੀ ਬੁਲਾਵਾਂ ਦੇ, ਵੇਖ ਵੇਖ। ਆ ਭੌਰੀ ਅੰਨੀ ਮੱਝ ਅੰਨੀ ਆ।
ਤਾਈ ਉੱਥੇ ਕੀ ਕਰਦੀ?
ਮਾਰਾ ਦੂਜਾ ਹੱਥ ਅੱਗੇ ਵੀ ਕਿਹਾ, ਬੰਦੇ ਵੱਧ ਹੋ ਗਏ ਨੇ, ਜਾ ਸੀ।
ਤੈਨੂੰ ਆਖਿਆ ਮੈਨੂੰ ਵੇਚਦੀ ਫਿਰ ਤੂੰ ਚੰਬੜੀ ਰਹਿੰਦੀ।
ਓਏ ਇੱਧਰ ਮੈਨੂੰ, ਇਹ ਹੋਰ ਮੈਨੂੰ।
ਬਸ।
ਉਹ ਜੂੜ ਪਾ।
ਦੋ ਖਿੱਚੋ, ਦੋ ਤਿੰਨ ਖਿੱਚੋ। ਜੂੜ ਨਹੀਂ ਪੈਣਾ ਇੱਥੇ।
ਇਹ ਨਾ ਅਸਲ
ਬਸ ਬਸ, ਜੂੜ ਪਾ ਲਾ, ਜੂੜ ਪਾ ਲਾ। ਉਹ ਕਿ ਉਹ ਰੱਸੀ ਉਹ ਕੀ ਪਈ ਕਾਕੂ? ਉਹ ਉਹਦਾ ਟੰਗੀ ਹੋਈ।
ਨਹੀਂ, ਮੈਂ ਫੜਾਣਾ ਦੋ ਵਾਰੀ ਫੜਾਈ ਆ। ਆ ਥੱਲੇ ਪਈ, ਆ ਪਈ ਥੱਲੇ ਆ।
ਇਹ ਆ।
ਆ ਪਈ।
ਅੱਗੇ ਉਸ ਕਿੱਲੇ ਤੇ
ਚੁੰਨੀ ਵਾਲਾ ਪਾਓ, ਚੁੰਨੀ ਬੰਨੋ।
ਇਹ ਸਿਰਫ ਤਜਰਬੇ ਹੀ ਕਰਦੇ ਪਏ ਆ ਵੀ ਖੜੋਂਦੀ ਕਿ ਨਹੀਂ ਖੜੋਂਦੀ।
ਸੰਭਾਲ ਤੇ ਸ਼ੀਪੂ ਚੰਗਾ।
ਉਹ ਨਾ ਦੂਜਾ ਕੀ ਉਧਰ ਦੀ ਉੱਥੇ।
ਤੁਸੀਂ ਕਿਹਦਾ ਡਾਕਟਰ ਆਉਣ ਤੋਂ ਪਹਿਲਾਂ ਬੰਨ ਦੀ।
ਕੰਬਲੀ ਨਹੀਂ ਤਾਂ।
ਬਾਹਰ, ਹਾਂ।
ਨਹੀਂ।
ਸਹੀ ਆ ਜਨਰਲ ਦੀ ਗੱਲ ਸੱਚੀ ਹੈ।
ਸਾਨੂੰ ਪਤਾ ਹੈ।
ਬੜਾ ਕੁਛ ਇਹਨਾਂ ਨੇ।
ਇਹ ਬੜੀ ਗੱਬੀ, ਇਹ ਨਾ ਗਏ ਗੱਲ ਕਰਨੀ ਚਾ।
ਪੰਜਾਹ ਹਜ਼ਾਰ ਰੁਪਈਆ ਦੇ ਤੇ ਲਾਈ ਬੈਠੇ ਆ।
ਵਾਰੇ ਐਵੇਂ।
ਪੰਜਾਹ ਵਟੀਨਾ ਨੇ।
ਹਾਂ।
ਚਲੋ, ਬਾਕੀ ਬਾਅਦ ਦੀ ਗੱਲ ਹੈ ਜੀ।
ਸਾਰੀ ਮੈਂ ਨਾ।
ਹਾਂ, ਇਹ ਜੂੜ ਸਹੀ ਨਹੀਂ ਚਾਹੀਦਾ, ਲੱਤਾਂ ਹੀ ਦੂਰ ਨੇ ਹੋਵੇ।
ਉਹ ਜਾ, ਮੈਨੂੰ ਇਹਨੂੰ ਪੂਛ ਫੜਨ ਦੇ, ਪੂਛ ਨਹੀਂ ਫੜਨ।